ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਮਹਿਰਾਜ ਪਿੰਡ ਪਹੁੰਚੇ ਹੋਏ ਹਾਂ ਤੇ ਕਿਸ ਤਰ੍ਹਾਂ ਦਾ ਸਮਾਗਮ ਹੈ, ਅੱਗੇ ਕੀ ਕੀ ਕੁਝ ਆਪ ਜੋ ਤਿਆਰੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਰੀ ਸਾਧ ਸੰਗਤ ਜਾਣਦੀ ਹੈ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਚੱਕਰਵਰਤੀ ਚੱਲਦਾ ਵਹੀਰ ਤਰਨਾ ਦਲ, ਮੁੱਖ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟਦੁੰਨਾ। ਸਾਡਾ ਦਲ ਪੰਥ ਜੋ ਵੀ ਪੰਜਾਬ, ਹਿੰਦੁਸਤਾਨ, ਭਾਰਤ ਦੇ ਵਿੱਚ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਰਦਾ ਹੈ। ਬੱਚਿਆਂ ਨੂੰ ਗੁਰਬਾਣੀ ਪੜ੍ਹਾਈ ਅਤੇ ਘੋੜ ਸਵਾਰੀ ਸਿਖਾਈ ਜਾਂਦੀ, ਸ਼ਸਤਰ ਵਿੱਦਿਆ ਤੇ ਜੌਹਰ, ਕਿਉਂਕਿ ਸਾਡੇ ਕੋਲ ਅ- ਅਨੇਕਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਪੜਾਅ ਪੜਾਅ ਦਰ ਪੜਾਅ ਕਰਦੇ ਹੋਏ ਕਿ ਅੱਜ ਨਗਰ ਮਹਾਰਾਜ ਵਿਖੇ ਪਹੁੰਚੇ ਹਾਂ। ਇੱਥੋਂ ਦੀ ਸਾਧ ਸੰਗਤ ਨੇ ਸਾਡੇ ਨਾਲ ਜੋ ਕਿ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ, ਭਾਈ ਸੇਵਕ ਸਿੰਘ ਜੀ, ਸਾਰਾ ਸਮੂਹ ਨਗਰ, ਭਾਈ ਲੀਲਾ ਸਿੰਘ ਜੀ ਸਾਡਾ ਘੋੜ ਸਵਾਰ ਹੈ ਵੀ, ਇਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਸਾਡੇ ਪਿੰਡ ਦੇ ਵਿੱਚ ਮੁਹੱਲਾ ਕੱਢੋ, ਕਿਉਂਕਿ ਸਾਧ ਸੰਗਤ ਜੀ ਜਿੱਥੇ ਸਾਨੂੰ ਸੰਗਤ ਪਿੰਡਾਂ ਵਾਲੇ ਸਾਡਾ ਸਤਿਕਾਰ ਕਰਦੇ ਹਨ, ਉੱਥੇ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਮੁਹੱਲਾ ਕੱਢਦੇ ਹਾਂ। ਅੱਜ ਸ਼ਾਮ ਨੂੰ ਚਾਰ ਵਜੇ ਪਿੰਡ ਮਹਿਰਾਜ ਦੇ ਵਿੱਚ ਪਰਿਕਰਮਾ ਕਰਦੇ ਹੋਏ ਘੋੜ ਦੌੜ, ਨੇਜੇਬਾਜੀ, ਗੱਤਕੇ ਦੇ ਜੌਹਰ ਦਿਖਾਏ ਜਾਣਗੇ। ਅਤੇ ਅੱਗੇ ਤੋਂ ਵੀ ਅਸੀਂ ਸੰਗਤਾਂ ਨਾਲ ਜਿੱਦਾਂ ਸਾਡਾ ਪ੍ਰੇਮ, ਸਾਨੂੰ ਸੰਗਤ ਕੋਈ ਹੁਕਮ ਕਰੂਗੀ ਉੱਦਾਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ ਨੂੰ ਭਾਵੇ, ਨਿਹਾਲ ਹੋ ਜਾਵੇ।
ਜੈਕਾਰਾ ਜਾਵੇ,
ਨਿਹਾਲ ਹੋ ਜਾਵੇ,
ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਅਕਾਲੀ ਬਾਬਾ ਫਤਿਹ ਸਿੰਘ ਜੀ ਕੋ ਭਾਵੇ।
ਜੈਕਾਰਾ ਜਾਵੇ, ਨਿਹਾਲ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਦਾ ਪੜਾਅ ਹੈਗਾ ਆਪਣਾ, ਉਹਦੇ ਸੰਬੰਧੀ ਦੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਿਸਲ ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਤਰਨਾ ਦਲ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਗੁਰੂ ਕਾ ਖਾਲਸਾ ਪੰਥ ਜੋ ਪੂਰੇ ਭਾਰਤ ਵਿੱਚ ਵਿਚਰਦਾ ਹੈ। ਇਸੇ ਤਰ੍ਹਾਂ ਹੀ ਅੱਜ ਮਹਾਰਾਜ ਦੀਆਂ ਸੰਗਤਾਂ, ਸਾਡੇ ਵੀਰ ਭਾਈ ਬਲਜੀਤ ਸਿੰਘ, ਬਾਬਾ ਮੌੜ, ਜਿੰਨੀ ਵੀ ਫੌਜ ਆ ਮਹਾਰਾਜ ਦੀ, ਭਾਈ ਹਰਪ੍ਰੀਤ ਸਿੰਘ ਜੀ ਗਿੱਲ ਗਿੱਲ ਕਲਾਂ, ਸੋ ਜਿੰਨੇ ਵੀ ਵੀਰਾਂ ਨੇ ਸਾਰਿਆਂ ਨੇ ਰਲ ਮਿਲ ਕਰਕੇ ਨਗਰ ਦੀਆਂ ਸੰਗਤਾਂ ਨੇ ਗੁਰੂ ਕੇ ਖਾਲਸੇ ਪੰਥ ਨੂੰ, ਦਲ ਪੰਥ ਨੂੰ ਇੱਥੇ ਬੁਲਾਉਣਾ ਕੀਤਾ ਕਿ ਕਿ ਆਓ, ਕਿਉਂਕਿ ਗੁਰੂ ਕੇ ਪੰਥ ਖਾਲਸੇ ਦਾ ਫਰਜ਼ ਹੀ ਹੈ ਕਿ ਮਹੱਲੇ ਨਗਰਾਂ ਵਿੱਚ ਵਿਚਰ ਕੇ ਜੋ ਕਿ ਪਤਿਤ ਪੁਣੇ ਤੋਂ ਜਿਹੜੇ ਬੱਚੇ ਪਤਿਤ ਪੁਣੇ ਵੱਲ ਵੱਧ ਰਹੇ ਹਨ, ਨਸ਼ਿਆਂ ਵੱਲ ਵੱਧ ਰਹੇ ਹਨ, ਉਹਨਾਂ ਨੂੰ ਬਚਾਉਣ ਦਾ ਇੱਕੋ ਇੱਕ ਕਾਰਨ ਹੈ ਕਿ ਗੁਰੂ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਨਾਲ ਜੋੜ ਕਰਕੇ ਤੇ ਨਸ਼ਿਆਂ, ਭੈੜੇ ਨਸ਼ੇ ਵਿਸ਼ੇ ਵਿਕਾਰਾਂ ਤੋਂ ਇਹਨਾਂ ਤੋਂ ਛੁਟਕਾਰਾ ਤਾਂ ਹੀ ਪੈ ਸਕਦਾ, ਕਿਉਂਕਿ ਗੁਰੂ ਕਾ ਖਾਲਸਾ ਪੰਥ ਵਿਚਰ ਕੇ ਨਗਰਾਂ ਵਿੱਚ ਮਹੱਲੇ ਖੇਡ ਕੇ ਨੇਜੇਬਾਜ਼ੀ, ਘੋੜ ਦੌੜ, ਸ਼ਾਸਤਰ ਵਿੱਦਿਆ ਤੇ ਗੁਰੂ ਕੀ ਬਾਣੀ ਬਾਣੇ ਦੇ ਨਾਲ ਜੋੜ ਰਹੇ ਹਨ। ਸੋ ਬਾਬਾ ਜੀ ਬਾਬਾ ਕੁਲਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬੜਾ ਉਦਮ ਉਪਰਾਲਾ ਕਰਦੇ ਨਗਰਾਂ ਵਿੱਚ ਵਿਚਰ ਕੇ ਸੋ ਬੱਚਿਆਂ ਨੂੰ ਚੜ੍ਹਦੀਆਂ ਕਲਾਂ ਵਾਲੇ ਪਾਸੇ ਲਿਜਾ ਰਹੇ ਹਨ। ਸੋ ਅੱਜ ਦਾ ਜਿਹੜਾ ਇਹ ਮਹਾਰਾਜ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕਰਕੇ ਮਹੱਲੇ ਅੱਜ ਖੇਡੇ ਜਾਣੇ ਨੇ ਤਕਰੀਬਨ ਚਾਰ ਕੁ ਵਜੇ। ਸੋ ਸਾਰੀਆਂ ਸੰਗਤਾਂ ਨੇ ਭਾਈ ਵੱਧ ਚੜ੍ਹ ਕੇ ਆਪਾਂ ਯੋਗਦਾਨ ਪਾਇਆ ਕਰੀਏ, ਕਿਉਂਕਿ ਇਹ ਜਿਹੜਾ ਗੁਰੂ ਕਾ ਖਾਲਸਾ ਪੰਥ ਹੈ ਇਹ ਕਲਗੀਧਰ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਇਹ ਸਜਾਇਆ ਤੇ ਇਹ ਅਕਾਲ ਪੁਰਖ, ਕਿਉਂਕਿ ਵਾਹ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਇਹ ਪ੍ਰਮਾਤਮਾ ਦੀ ਮੌਜ ਦੇ ਨਾਲ ਖਾਲਸਾ ਪ੍ਰਗਟ ਹੋਇਆ ਹੈ ਤੇ ਇਹ ਕਿਸੇ ਬੰਦੇ ਦਾ ਬਣਾਇਆ ਨਹੀਂ ਹੈ। ਸੋ ਇਸ ਕਰਕੇ ਇਹਦੇ ਇਹਦੇ ਨਾਲ ਆਪਾਂ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਰਲ ਮਿਲ ਕਰਕੇ ਜਿਹੜੇ ਬੱਚੇ ਪਤਿਤ ਪੁਣੇ ਵੱਲ ਜਾ ਰਹੇ ਹਨ, ਨ ਭੈੜੇ ਨਸ਼ੇ ਵਿਸ਼ੇ ਵਿਕਾਰਾਂ ਵੱਲ ਜਾ ਰਹੇ ਹਨ, ਤੇ ਉਹਨਾਂ ਨੂੰ ਬਚਾਉਣ ਦਾ ਇੱਕੋ ਇੱਕ ਯਤਨ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਨਾਲ ਜੋੜੀਏ, ਸ਼ਾਸਤਰ ਵਿੱਦਿਆ, ਗੁਰੂ ਗੁਰਬਾਣੀ ਸੰਥਿਆ ਤੇ ਘੋੜ ਘੋੜ ਦੌੜ, ਘੋੜ ਸਵਾਰੀ ਸਿਖਾਉਣੀ, ਤੋਂ ਤਾਂ ਹੀ ਇਹ ਬੱਚੇ ਜਿਹੜੇ ਆਪਣੇ ਭੈੜੇ ਪਾਸਿਓਂ ਬਚ ਸਕਦੇ ਹਨ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਿਰਪਾ ਕਰਨ। ਸੋ ਸਾਰੇ ਨਗਰ ਵਾਲੇ ਸੰਗਤਾਂ ਦਾ ਬਹੁਤ ਧੰਨਵਾਦ ਹੈ, ਸੋ ਜਿਨ੍ਹਾਂ ਨੇ ਉਦਮ ਉਪਰਾਲਾ ਕੀਤਾ। ਅੱਜ ਜਿਹੜਾ ਮਹੱਲਾ ਵੀ ਚਾਰ ਕੁ ਵਜੇ ਖੇਡਿਆ ਜਾਣਾ, ਸਾਰੀਆਂ ਸੰਗਤਾਂ ਨੇ ਭਾਈ ਵੱਧ ਚੜ੍ਹ ਕੇ ਨਾਲ ਮਹੱਲੇ ਨਾਲ ਮਹੱਲੇ ਦੀਆਂ ਹਾਜ਼ਰੀਆਂ ਭਰਨੀਆਂ ਤੇ ਗੁਰੂ ਕੇ ਖਾਲਸੇ ਪੰਥ ਦੀਆਂ ਜਿਹੜੇ ਆ ਗੁਰੂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੇ ਹਨ, ਖੁਸ਼ੀ ਪ੍ਰਾਪਤ ਕਰਨੇ ਹਨ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦਾ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜਕਾਰੇ ਵਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਦੁਸ਼ਟ ਦਮਨ ਮਹਾਕਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮਾਤਾ ਸਾਹਿਬ ਦੇਵਾਂ ਜੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮਹਾਰਾਜ ਪਿੰਡ ਪੜਾਅ ਨੇ, ਦਿਓ ਜਾਣਕਾਰੀ ਕੀ?
ਹਾਂਜੀ ਬਾਬਾ ਜੀ, ਚੜ੍ਹਦੀ ਕਲਾ। ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਹਾਕਾਲ ਜੀਆਂ ਨੇ ਪਹਿਲਾਂ ਦੱਸਿਆ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ, ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਅੱਜ ਮੁਹੱਲੇ ਸਜਾਏ ਜਾ ਰਹੇ ਹਨ, ਨਿਹੰਗ ਸਿੰਘ, ਭੁਝੰਗ ਸਿੰਘ, ਝੜਕਈ ਰਗੜਾਈ, ਸੰਪੂਰਨ ਫੌਜ, ਘੋੜਸਵਾਰ ਸਿੰਘ ਤਿਆਰ ਬਰ ਤਿਆਰ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਜੇ ਉਪਰਾਲੇ ਕਰਨੇ ਚਾਹੀਦੇ ਹਨ। ਦਾਸ ਦਾ ਨਗਰ ਚੌਕੇ ਉਦੋਂ ਪਹਿਲਾਂ ਬਾਬਾ ਕੁਲਦੀਪ ਸਿੰਘ ਜੀ ਸਮੇਤ ਸਮੁੱਚੀ ਫੌਜ ਨਗਰ ਚੌਕੇ ਵਿਖੇ ਮਹੱਲੇ ਦੇ ਦੌਰਾਨ ਇਕੱਤਰ ਹੋਈ ਸੀ। ਉੱਥੇ ਮਹੱਲੇ ਖੇਡੇ ਗਏ, ਘੋੜ ਦੌੜਾਂ ਹੋਈਆਂ, ਸੰਗਤਾਂ ਨੇ ਬਹੁਤ ਉਤਸ਼ਾਹ ਦਿੱਤਾ ਅਤੇ ਇਸੇ ਕਰਕੇ ਜਿਵੇਂ ਕਿ ਮਹਾਰਾਜ ਪਿੰਡ ਦੇ ਵਿੱਚ ਅੱਜ ਮਹਾਰਾ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸਾਜੀ ਫੌਜ, ਬੁੱਢੇ ਤਰਨੇ ਦਲਾਂ ਦੇ ਸਿੰਘ ਅੱਜ ਇਕੱਤਰ ਹੋਏ ਹਨ। ਇਸੇ ਲਈ ਭਾਈ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਜੋੜ ਮੇਲੇ ਮਨਾਉਣੇ ਚਾਹੀਦੇ ਹਨ ਅਤੇ ਪਤਿਤ ਪੁਣੇ ਤੋਂ ਫਿਰ ਹੀ ਬਚਿਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਕਾਰਾ ਬੁਲਾਵੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।